ਅੰਮ੍ਰਿਤਪਾਲ ਦੇ ਤੇ ਸਾਥੀ ਬਹੁਤ ਆ, ਪੂਰਾ ਪੰਜਾਬ ਇਸ ਵੇਲੇ ਦਾ ਸਾਥੀ ਆ, ਤੇ ਫਿਰ ਕਿਹਨੂੰ ਕਿਹਨੂੰ ਕਹਿਣਗੇ? ਕਸੂਰ ਅੰਮ੍ਰਿਤਪਾਲ ਦਾ ਕੀ ਕਸੂਰ ਹੈ? ਵੀ ਜਿਹੜਾ ਅੰਮ੍ਰਿਤਪਾਲ, ਪਪਲਪ੍ਰੀਤ, ਇਹਨਾਂ ਨੇ ਆਪ ਹੀ ਵੱਡਾ ਕਰ ਛੱਡਿਆ ਸਾਰਾ ਕੁਝ, ਕਸੂਰ ਉਹਨਾਂ ਦਾ ਕੁਝ ਨਹੀਂ।
ਭਾਈ ਅੰਮ੍ਰਿਤਪਾਲ ਸਿੰਘ ਦੇ ਕਰੀਬੀ ਸਾਥੀ ਪਪਲਪ੍ਰੀਤ ਸਿੰਘ ਨੂੰ ਅਦਾਲਤ ਨੇ ਚਾਰ ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਪੰਜਾਬ ਪੁਲਿਸ ਉਹਨਾਂ ਨੂੰ ਦੇਰ ਰਾਤ ਡਿਬਰੂਗੜ੍ਹ ਜੇਲ੍ਹ ਤੋਂ ਅੰਮ੍ਰਿਤਸਰ ਲੈ ਕੇ ਪਹੁੰਚੀ ਸੀ। ਅਜਨਾਲਾ ਥਾਣੇ ਤੇ ਹੋਏ ਹਮਲੇ ਦੇ ਮਾਮਲੇ ਵਿੱਚ ਪਪਲਪ੍ਰੀਤ ਸਿੰਘ ਨੂੰ ਅੱਜ ਅਜਨਾਲਾ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ। ਪਪਲਪ੍ਰੀਤ ਸਿੰਘ ਨੂੰ ਟ੍ਰਾਂਜ਼ਿਟ ਰਿਮਾਂਡ ਤੇ ਪੰਜਾਬ ਲਿਆਂਦਾ ਗਿਆ ਹੈ। ਨੌਂ ਅਪ੍ਰੈਲ ਨੂੰ ਪਪਲਪ੍ਰੀਤ ਸਿੰਘ ਤੇ ਲਾਗੂ ਕੀਤੀ ਗਈ ਰਾਸ਼ਟਰੀ ਸੁਰੱਖਿਆ ਕਾਨੂੰਨ ਦੀ ਮਿਆਦ ਸਮਾਪਤ ਹੋ ਚੁੱਕੀ ਹੈ। ਇਸ ਮੌਕੇ ਅਦਾਲਤ ਦੇ ਬਾਹਰ ਪਹੁੰਚੇ ਪਪਲਪ੍ਰੀਤ ਸਿੰਘ ਦੇ ਮਾਤਾ ਜੀ ਨੇ ਕਿਹਾ ਕਿ ਨਸ਼ੇ ਰੋਕਣ ਵਾਲਿਆਂ ਨੂੰ ਇਹਨਾਂ ਨੇ ਦੇਸ਼ ਵਿਰੋਧੀ ਬਣਾ ਦਿੱਤਾ ਹੈ। ਉਹ ਨਸ਼ਾ ਰੋਕਣ ਲਈ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਨੇੜੇ ਗਿਆ ਸੀ, ਜਦਕਿ ਉਹ ਵਾਰਿਸ ਪੰਜਾਬ ਦਾ ਪਹਿਲਾ ਮੈਂਬਰ ਵੀ ਨਹੀਂ ਸੀ। ਉਹਨਾਂ ਕਿਹਾ ਕਿ ਪਪਲਪ੍ਰੀਤ ਸਿੰਘ ਦਾ ਕੋਈ ਅਪਰਾਧਿਕ ਰਿਕਾਰਡ ਨਹੀਂ ਹੈ। ਉਹਨਾਂ ਦਾ ਅਪਰਾਧ ਇੰਨਾ ਵੱਡਾ ਵੀ ਨਹੀਂ ਸੀ ਜਿੰਨੀ ਉਹਨਾਂ ਨੂੰ ਸਜ਼ਾ ਦਿੱਤੀ ਜਾ ਰਹੀ ਹੈ। ਉਹਨਾਂ ਮੰਗ ਕੀਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਸਮੇਤ ਸਾਰੇ ਸਾਥੀਆਂ ਨੂੰ ਜਲਦ ਤੋਂ ਜਲਦ ਜ਼ਮਾਨਤਾਂ ਤੇ ਰਿਹਾ ਕੀਤਾ ਜਾਵੇ।
ਇਹੀ ਜਾਣਕਾਰੀ ਹੈ ਕਿ ਰਾਤੀ ਗਿਆਰਾਂ ਵਜੇ ਏਅਰਪੋਰਟ ਤੇ ਲੈ ਕੇ ਆਏ ਇਹਨੂੰ, ਪਪਲਪ੍ਰੀਤ ਨੂੰ ਬਾਇਰ, ਤੇ ਅੱਜ ਇੱਥੇ ਅਦਾਲਤ 'ਚ ਪੇਸ਼ ਕਰਨਾ ਅਜਨਾਲੇ, ਜਿਹਦਾ ਕਰਕੇ ਅਸੀਂ ਆਏ ਆ ਵੀ ਜੇ ਮਿਲਾਉਣਗੇ ਤੇ ਮਿਲ ਲਾਂਗੇ, ਨਹੀਂ ਤੇ ਫਿਰ ਇਦਾਂ ਹੀ ਬਾਹਰੋਂ ਵੇਖ ਲਾਂਗੇ। ਵੇਖੋ ਜੀ, ਇਹ ਪਰਿਵਾਰ ਸਾਡੇ ਚੜ੍ਹਦੀ ਕਲਾ ਵਾਲੇ ਆ, ਉਦੋਂ ਵੀ ਚੜ੍ਹਦੀ ਕਲਾ 'ਚ ਆ ਤੇ ਅੱਜ ਵੀ ਚੜ੍ਹਦੀ ਕਲਾ 'ਚ ਤੇ ਅੱਗੇ ਵੀ ਚੜ੍ਹਦੀ ਕਲਾ 'ਚ ਹੀ ਰਵਾਂਗੇ। ਇਹ ਤਾਂ ਹੁਣ ਇਹਨਾਂ ਨੂੰ ਪਤਾ ਹੋਊ ਵੀ ਇਹਨਾਂ ਨੂੰ ਕਿਹੜੀ ਚੀਜ਼ ਦਾ ਡਰ ਇੰਨਾ ਵੀ ਜਿਹੜਾ ਤੁਸੀਂ ਬੱਚਿਆਂ ਨੂੰ ਵੇਖਣ ਤੱਕ ਨਹੀਂ ਦਿੰਦੇ। ਪਤਾ ਨਹੀਂ ਆਪਣੇ ਆਪ ਹੀ ਸਭ ਤੋਂ ਵੱਡਾ ਕੰਮ ਕਰੀ ਜਾਂਦੇ, ਆਪੇ ਵੱਡਾ ਬਣਾਈ ਜਾਂਦੇ ਆ ਜੀ। ਵੇਖੋ ਜੀ, ਰਾਹਤ ਬਹੁਤ ਆ, ਪਰ ਇਹਨਾਂ ਦੇ ਪੂਰੀ ਐਨ ਐਸ ਏ ਆਪਣੀ ਪੂਰੀ ਹੋਣ ਤੇ ਬਾਅਦ ਲਿਆਂਦਾ ਆ। ਜੇ ਕਹੋ ਵੀ ਐਨ ਐਸ ਏ ਤੋੜੀ ਆ, ਉਹ ਚੀਜ਼ ਦੀ ਕੋਈ ਰਾਹਤ ਨਹੀਂ, ਟਾਈਮ ਪੂਰਾ ਹੋਇਆ ਫਿਰ ਇਹ ਲੈ ਕੇ ਆਏ ਆ। ਇੱਥੋਂ ਤੱਕ ਕਿ ਜਿੱਦਾਂ ਜੇ ਕਿਸੇ ਦਾ ਦਸ ਦਿਨ ਪਹਿਲਾਂ ਪੂਰੇ ਹੋਏ ਆ, ਉਹਨੂੰ ਦਸ ਦਿਨ ਪਹਿਲਾਂ ਲਿਆਂਦਾ, ਜਿਨ੍ਹਾਂ ਦਾ ਦਸ ਦਿਨ ਬਾਅਦ ਹੋਇਆ ਉਹਨਾਂ ਨੂੰ ਬਾਅਦ ਚ ਲਿਆਂਦਾ। ਇਹ ਤੇ ਇਹਨਾਂ ਦੇ ਕਹਿਣ ਦੀ ਗੱਲ। ਹੁਣ ਅੰਮ੍ਰਿਤਪਾਲ ਦੇ ਤੇ ਸਾਥੀ ਬਹੁਤ ਆ, ਪੂਰਾ ਪੰਜਾਬ ਇਸ ਵੇਲੇ ਦਾ ਸਾਥੀ ਆ, ਤੇ ਫਿਰ ਕਿਹਨੂੰ ਕਿਹਨੂੰ ਕਹਿਣਗੇ? ਪਪਲਪ੍ਰੀਤ ਇਸ ਕਰਕੇ ਜ਼ਿਆਦਾ ਹੋਇਆ ਕਿ ਜਦੋਂ ਇਹਨਾਂ ਨੇ ਘੇਰਾ ਪਾ ਕੇ ਨੈੱਟ ਬੰਦ ਕਰ ਦਿੱਤਾ, ਇਹਨਾਂ ਨੂੰ ਲੱਗਾ ਕਿ ਇਹਨਾਂ ਨੇ ਉਹਨਾਂ ਦੀ ਵਹੀਰ ਬੰਦ ਕਰਾਉਣੀ ਆ। ਉਹ ਇਸ ਭੁਲੇਖੇ 'ਚ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਤੇ ਨੈੱਟ ਬੰਦ ਹੋ ਗਿਆ ਤੇ ਸਾਡਾ ਐਨਕਾਊਂਟਰ ਕਰ ਕੁਝ ਵੀ ਕਰ ਸਕਦੇ ਆ, ਇਸ ਕਰਕੇ ਆਪਣੀ ਸੇਫਟੀ ਲਈ ਫਿਰ ਜਦੋਂ ਇਕੱਠੇ ਦਿਖਾਈ ਇਕੱਠੇ ਨਿਕਲੇ ਤਾਂ ਇਕੱਠੇ ਦਿਖਾਈ ਦੇਣੇ ਸੀ। ਇਹ ਥੋੜ੍ਹੀ ਜਿਹੜੇ ਇਨਸਾਨ ਦੇ ਇੱਕ ਦੂਜੇ ਨਾਲੇ ਕਸੂਰ ਅੰਮ੍ਰਿਤਪਾਲ ਦਾ ਕੀ ਕਸੂਰ ਹੈ? ਵੀ ਜਿਹੜਾ ਅੰਮ੍ਰਿਤਪਾਲ, ਪਪਲਪ੍ਰੀਤ, ਇਹਨਾਂ ਨੇ ਆਪ ਹੀ ਵੱਡਾ ਕਰ ਛੱਡਿਆ ਸਾਰਾ ਕੁਝ, ਕਸੂਰ ਉਹਨਾਂ ਦਾ ਕੁਝ ਨਹੀਂ। ਸਿਰਫ ਉਹ ਨਸ਼ਾ ਸਾਰੀ ਦੁਨੀਆ ਦੇ ਸਾਹਮਣੇ ਬੰਦ ਕਰਾਉਂਦੇ ਸੀ, ਵਹੀਰਾਂ ਕੱਢਦੇ ਸੀ ਤੇ ਆਪਣਾ ਸਿੱਖੀ ਦਾ ਪ੍ਰਚਾਰ ਕਰਦੇ, ਜਿਹੜਾ ਨੂੰ ਚੰਗਾ ਨਹੀਂ ਲੱਗਦਾ ਤੇ ਨਾ ਇਹਨਾਂ ਨੂੰ ਲੱਗਣਾ ਆ। ਇਹ ਤਾਂ ਕਾਨੂੰਨ ਹੈ ਜੀ, ਕਾਨੂੰਨ ਦੀ ਕਾਰਵਾਈ ਆਪਣੀ ਉਹ ਕਰਨਗੇ, ਜੋ ਇਹਨਾਂ ਦੀ ਕਾਰਵਾਈਆਂ ਬਣਦੀਆਂ ਉਹ ਕਰਨਗੇ। ਮੰਗ ਕੀ, ਬਸ ਇਹ ਕਾਰਵਾਈਆਂ ਕਰਨ, ਉਸ ਤੋਂ ਬਾਅਦ ਇਹਨਾਂ ਨੇ ਜੇਲ੍ਹ ਜੋ ਬਣਦਾ ਉਹ ਭੇਜਣਾ ਹੀ ਆ। ਇਹ ਨਹੀਂ ਅਸੀਂ ਕਹਾਂਗੇ ਵੀ ਅੱਜ ਹੀ ਸਾਨੂੰ ਪਪਲਪ੍ਰੀਤ ਫੜਾ ਦਿਓ, ਨਹੀਂ ਫੜਾਉਣਗੇ। ਇਸ ਕਰਕੇ ਜੋ ਜੇਲ੍ਹ ਦੇ ਵਿੱਚ ਜਾ ਕੇ ਇਹਨਾਂ ਦੀ ਕਾਰਵਾਈਆਂ ਉਹਨੂੰ ਕਰਕੇ ਇਹਨਾਂ ਦੀ ਜ਼ਮਾਨਤਾਂ ਛੇਤੀ ਛੇਤੀ ਜ਼ਮਾਨਤਾਂ ਕਰਵਾਈਆਂ ਜਾਣ ਤੇ ਬੱਚੇ ਆਪਣੇ ਘਰਾਂ 'ਚ ਪਹੁੰਚਣ।
ਦੱਸ ਦਈਏ ਕਿ ਪਪਲਪ੍ਰੀਤ ਸਿੰਘ ਨੂੰ ਪਿਛਲੇ ਸਾਲ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ, ਜਦੋਂ ਫਰਾਰ ਚੱਲ ਰਹੇ ਸੀ ਤੇ ਉਹਨਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਨਾਲ ਦੇਖਿਆ ਗਿਆ ਸੀ। ਭਾਈ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਤੋਂ ਪਹਿਲਾਂ ਪਪਲਪ੍ਰੀਤ ਸਿੰਘ ਨੇ ਉਹਨਾਂ ਨੂੰ ਕਈ ਥਾਵਾਂ ਤੇ ਪਨਾਹ ਦਿੱਤੀ ਸੀ ਅਤੇ ਨਾਲ ਹੀ ਕਈ ਯੋਜਨਾਵਾਂ ਵਿੱਚ ਸਰਗਰਮ ਭੂਮਿਕਾ ਨਿਭਾਈ ਸੀ। ਇਸ ਤੋਂ ਬਾਅਦ ਪਪਲਪ੍ਰੀਤ ਸਿੰਘ ਵਿਰੁੱਧ ਰਾਸ਼ਟਰੀ ਸੁਰੱਖਿਆ ਐਕਟ ਤਹਿਤ ਕਾਰਵਾਈ ਕੀਤੀ ਗਈ ਸੀ। ਜ਼ਿਕਰਯੋਗ ਹੈ ਕਿ ਅੰਮ੍ਰਿਤਪਾਲ ਸਿੰਘ ਅਤੇ ਨੌ ਸਾਥੀਆਂ ਨੂੰ ਦੋ ਹਜ਼ਾਰ ਤੇਈ ਵਿੱਚ ਐਨਐਸਏ ਤਹਿਤ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਗਿਆ ਸੀ। ਹੁਣ ਤੱਕ ਪਪਲਪ੍ਰੀਤ ਸਿੰਘ ਸਮੇਤ ਅੰਮ੍ਰਿਤਪਾਲ ਸਿੰਘ ਦੇ ਨੌ ਸਾਥੀਆਂ ਨੂੰ ਪੰਜਾਬ ਲਿਆਂਦਾ ਜਾ ਚੁੱਕਾ ਹੈ। ਹੁਣ ਸਿਰਫ ਅੰਮ੍ਰਿਤਪਾਲ ਸਿੰਘ ਹੀ ਐਨਐਸਏ ਅਧੀਨ ਜੇਲ੍ਹ ਵਿੱਚ ਰਹਿ ਗਏ ਹਨ।